ਮਾੜੇ ਪਿੱਛੇ ਆਓ ਥੋੜਾ ਸਾਈਡ ਤੇ।
ਲਓ ਆਣਾ ਫਿਰ।
ਆ ਕਰੋ। ਹਾਂਜੀ ਸਰ, ਅੱਜ ਜਿਹੜੀ ਇਹ ਪੱਟੀ ਦੇ ਵਿੱਚ ਜਿਹੜੀ ਪ੍ਰਾਪਰਟੀ ਡਿਮੋਲਿਸ਼ ਕੀਤੀ ਗਈ ਹੈ, ਇਹ ਕੀ ਸਾਰੀ ਜਾਣਕਾਰੀ ਹੈ?
1 ਮਾਰਚ ਤੋਂ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਪੂਰੇ ਪੰਜਾਬ ਦੇ ਵਿੱਚ ਹੀ, ਤਰਨਤਾਰਨ ਪੁਲਿਸ ਨਿਰੰਤਰ ਹੀ ਜਿਹੜੀ ਨਸ਼ਿਆ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੀ ਆ ਰਹੀ ਹੈ। ਇਹਦੇ ਤੋਂ ਜਿਹੜੇ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਤਰਨਤਾਰਨ ਪੁਲਿਸ ਨੇ 135 ਕਿਲੋ ਤੋਂ ਵੱਧ ਜਿਹੜੀ ਹੀਰੋਇਨ ਫੜੀ ਹੈ। ਕਾਫੀ ਜਿਹੜੇ ਸਮਗਲਰ ਇਸ ਦੇ ਵਿੱਚ 400 ਪਲੱਸ ਸਮਗਲਰ ਜਿਹੜੇ ਆ ਅੰਦਰ ਕੀਤੇ ਆ, ਜਿਹਦੇ ਵਿੱਚ ਵੱਡੀ ਕੁਆਂਟੀਟੀ ਦੇ ਵਿੱਚ ਸਮਗਲਰ ਆਪਾਂ ਕਹਿ ਸਕਦੇ ਆ ਵਿੱਚ ਹੀ ਨੇ। ਇਸ ਤੋਂ ਇਲਾਵਾ 13 ਕਰੋੜ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਇਹ ਜਿਹੜੀ ਪ੍ਰਾਪਰਟੀ ਸੀਗੀ ਚਮਕੌਰ ਸਿੰਘ ਉਰਫ ਚਮਕੂ, ਜਿਹਦੇ ਖਿਲਾਫ 9 ਤੋਂ ਵੱਧ ਜਿਹੜੇ ਐਨਡੀਪੀਐਸ ਦੇ ਪਰਚੇ ਦਰਜ ਨੇ। ਤਹਿਸੀਲਦਾਰ ਸਾਹਿਬ ਨੂੰ ਸ਼ਿਕਾਇਤ ਮਿਲੀ ਸੀ ਕਿ ਬਈ ਪੰਜਾਬ ਸਰਕਾਰ ਦੀ ਜ਼ਮੀਨ ਤੇ ਇਹਨਾਂ ਨਾਜਾਇਜ਼ ਤੌਰ ਤੇ ਉਸਾਰੀ ਕੀਤੀ ਹੋਈ ਹੈ ਤੇ ਸਾਡੇ ਤੋਂ ਇਹਨਾਂ ਨੇ ਪੁਲਿਸ ਸਿਕਿਉਰਿਟੀ ਦੀ ਡਿਮਾਂਡ ਕੀਤੀ ਤੇ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰਦੇ ਅੱਜ ਇਹਦਾ ਜਿਹੜਾ ਨਾਜਾਇਜ਼ ਤੌਰ ਤੇ ਮਕਾਨ ਬਣਿਆ ਸੀਗਾ, ਇਹਨੂੰ ਢਾਇਆ ਗਿਆ ਹੈ। ਤੇ ਆਉਣ ਵਾਲੇ ਸਮਾਂ 'ਚ ਜਿਹੜੇ ਵੀ ਨਸ਼ੇ ਦੇ ਵਿੱਚ ਲਿਪਤ ਪਾਏ ਜਾਣਗੇ, ਉਹਨਾਂ ਖਿਲਾਫ ਬਣਦੀ ਕਾਨੂੰਨ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੈ, ਉਹ ਇੱਦਾਂ ਹੀ ਨਿਰੰਤਰ ਜਾਰੀ
ਸਰ, ਇੱਕ ਪੱਟੀ ਦੇ ਸਭਰਾਵਾਂ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਉੱਥੇ ਜਨਾਨੀ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਨਾਮ ਦੇ ਕੇ
ਤੁਹਾਨੂੰ ਉਹਦੇ ਵਿੱਚ ਦੇਖੋ ਜੀ ਦੱਸਤਾ ਸੀਗਾ ਜੀ, ਡੀਐਸਪੀ ਸਾਹਿਬ ਨੇ ਵੀ ਤੁਹਾਨੂੰ ਕੱਲ੍ਹ ਜਾਣਕਾਰੀ ਦਿੱਤੀ ਸੀਗੀ ਕਿ ਉਹਦੇ ਬੇਟੇ ਖਿਲਾਫ ਕਾਰਵਾਈ ਜਿਹੜੀ ਕੀਤੀ ਗਈ ਸੀ, ਐਫਆਈਆਰ ਦਰਜ ਕੀਤੀ ਗਈ ਸੀਗੀ। ਇਹ ਦੇਖੋ, ਇਹਦੇ ਵਿੱਚ ਸਾਡੇ ਐਸਪੀਡੀ ਸਾਹਿਬ ਦੇ ਅੰਡਰ ਇੱਕ ਟੀਮ ਬਣੀ ਹੋਈ ਹੈ। ਜੋ ਵੀ ਨਸ਼ੇ ਦੇ ਵਿੱਚ ਲਿਪਤ ਪਾਈ ਜਾ ਰਹੇ ਹੈ, ਉਹਨਾਂ ਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਉਹ ਚੱਲਦੀ ਰਹੇਗੀ।
ਸਰ, ਇੱਕ ਪ੍ਰੋਵੀਜ਼ਨ ਹੈਗੀ।
ਜ਼ਰੂਰੀ ਸਵਾਲ ਹੈ ਕਿ ਜਿਹੜਾ